ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਹੋਰ ਕਹਾਣੀ ਲੈ ਕੇ ਜੁੜਿਆ ਫਿਰ ਤੋਂ। ਕਾਲਪਨਿਕ ਕਹਾਣੀਆਂ ਤੇ ਤੁਹਾਨੂੰ ਸਿੱਖਿਆ ਦੇਣ ਦੇ ਲਈ ਆ। ਇੱਕ ਕਿਸਾਨ ਦੀ ਕਹਾਣੀ ਆ ਜਿਹੜਾ ਨਦੀ ਤੋਂ ਥੋੜੀ ਦੂਰੀ ਤੇ ਰਹਿੰਦਾ ਸੀ। ਉਹਦੀ ਨਾ ਇੱਕ ਰੂਟੀਨ ਸੀਗੀ ਕਿ ਦੋ ਘੜੇ ਸੀਗੇ ਉਹਦੇ ਕੋਲ, ਡੰਡੇ ਤੇ ਦੋਨੋਂ ਘੜੇ ਬੰਨ੍ਹ ਕੇ ਉਹ ਨਦੀ ਤੋਂ ਸਵੇਰੇ ਸਵੇਰੇ ਪਾਣੀ ਭਰਨ ਦੇ ਲਈ ਜਾਂਦਾ ਸੀ। ਉਹ ਰੋਜ਼ ਉਹਦਾ ਬਿਨ ਨਾਗਾ ਰੂਟੀਨ ਸੀ, ਆਪਣੇ ਘਰ ਦੇ ਲਈ ਪਾਣੀ ਲੈ ਕੇ ਆਉਂਦਾ ਸੀ ਉਸ ਨਦੀ ਤੋਂ। ਹੁੰਦਾ ਕੀ ਆ, ਜਿੱਦਾਂ ਜਿੱਦਾਂ ਉਹ ਘੜੇ ਪੁਰਾਣੇ ਹੁੰਦੇ ਗਏ, ਇੱਕ ਘੜਾ ਸੀ ਨਾ ਜਿਹੜਾ ਦੋਨਾਂ ਚੋਂ, ਉਹਦੇ ਵਿੱਚ ਮੋਰੀ ਹੋ ਜਾਂਦੀ ਆ ਤੇ ਇੱਕ ਘੜਾ ਬਿਲਕੁਲ ਠੀਕ ਹੁੰਦਾ। ਪਰ ਕਿਸਾਨ ਉਸ ਜਿਹੜਾ ਘੜਾ ਜਿਹਦੇ 'ਚ ਮੋਰੀ ਹੋ ਜਾਂਦੀ ਉਹਨੂੰ ਛੱਡਦਾ ਨਹੀਂ, ਉਹਦੇ 'ਚ ਵੀ ਪਾਣੀ ਭਰ ਕੇ ਲੈ ਕੇ ਆਉਂਦਾ ਵਾ। ਹੁਣ ਜਦੋਂ ਉਹ ਨਦੀ ਦੇ ਵਿੱਚ ਪਾਣੀ ਭਰਨ ਜਾਂਦਾ, ਭਰਦਾ ਤਾਂ ਦੋਨੋਂ ਘੜੇ ਪੂਰੇ ਨੇ, ਪਰ ਘਰ ਆਉਂਦੇ ਆਉਂਦੇ ਇੱਕ ਘੜਾ ਅੱਧਾ ਰਹਿ ਜਾਂਦਾ ਸੀ। ਹੁਣ ਉਹ ਜਿਹੜਾ ਘੜਾ ਸੀ ਰੋਜ਼ ਇਹ ਗੱਲ ਦੇਖਦਾ ਸੀ ਵੀ ਮੇਰਾ ਜਿਹੜਾ ਮਾਲਕ ਆ ਇਹ ਇੰਨੀ ਮਿਹਨਤ ਕਰਦਾ ਵਿਚਾਰਾ, ਤੁਰ ਕੇ ਜਾਂਦਾ, ਪਾਣੀ ਭਰ ਕੇ ਲਿਆਂਦਾ ਤੇ ਮੇਰੀ ਕਮੀ ਕਰਕੇ ਘਰੇ ਆਉਂਦੇ ਆਉਂਦੇ ਅੱਧਾ ਰਹਿ ਜਾਂਦਾ ਪਾਣੀ। ਉਹ ਜਿਹੜਾ ਦੂਜਾ ਘੜਾ ਸੀ ਠੀਕ ਵਾਲਾ, ਉਹ ਵੀ ਆਪਣੇ ਆਪ ਤੇ ਬੜਾ ਮਾਣ ਜਿਹਾ ਮਹਿਸੂਸ ਕਰਦਾ ਵੀ ਮੈਂ ਬਿਲਕੁਲ ਠੀਕ ਆ, ਵੀ ਮੈਂ ਆਪਣੇ ਮਾਲਕ ਨੂੰ ਪੂਰਾ ਪਾਣੀ ਘਰ ਪਹੁੰਚਾਉਣਾ ਤੇ ਤੂੰ ਹੈਗਾ ਟੁੱਟਿਆ ਹੋਇਆ ਤੇ ਤੂੰ ਅੱਧਾ ਪਾਣੀ ਰਾਹ 'ਚ ਹੀ ਡੋਲ ਦਿੰਦਾ। ਉਹ ਬੜਾ ਉਦਾਸ ਰਹਿਣ ਲੱਗ ਗਿਆ ਇੱਕ ਘੜਾ। ਇੱਕ ਵਾਰੀ ਉਹ ਨਾ ਆਪਣੇ ਮਾਲਕ ਨਾਲ ਗੱਲ ਕਰਨ ਬਾਰੇ ਸੋਚਦਾ, ਕਾਲਪਨਿਕ ਕਹਾਣੀ ਆ। ਉਹ ਉਦਾਸ ਘੜਾ ਆਪਣੇ ਮਾਲਕ ਨੂੰ ਕਹਿੰਦਾ ਵੀ ਮੈਨੂੰ ਜੀ ਬਹੁਤ ਦੁੱਖ ਹੁੰਦਾ ਵਾ ਕਿ ਤੁਸੀਂ ਇੰਨੀ ਮਿਹਨਤ ਨਾਲ ਜਾਂਦੇ ਹੋ, ਪਾਣੀ ਭਰਦੇ ਹੋ ਤੇ ਮੇ- ਮੇਰੇ ਕਰਕੇ ਤੁਹਾਡਾ ਅੱਧਾ ਪਾਣੀ ਰਾਹ 'ਚ ਡੁੱਲ ਜਾਂਦਾ ਵਾ, ਅੱਧਾ ਪਾਣੀ ਘਰ ਆਉਂਦਾ ਵਾ। ਉਹ ਮਾਲਕ ਦੇਖਦਾ ਵਾ ਉਹਦੇ ਵੱਲ ਵੀ ਉਹ ਜਦੋਂ ਗੱਲ ਕਰਦਾ ਵਾ ਤੇ ਉਹ ਘੜਾ ਇਹ ਵੀ ਨਾਲ ਕਹਿੰਦਾ ਵੀ ਪਤਾ ਨਹੀਂ ਤੁਹਾਨੂੰ ਇਸ ਗੱਲ ਦਾ ਪਤਾ ਵੀ ਆ ਵੀ ਅੱਧਾ ਪਾਣੀ ਘਰ ਆਉਂਦਾ। ਮਾਲਕ ਕਹਿੰਦਾ ਮੈਨੂੰ ਚੰਗੀ ਤਰ੍ਹਾਂ ਪਤਾ ਵੀ ਤੇਰੇ ਵਿੱਚ ਜਿਹੜਾ ਇਹ ਛੇਕ ਹੋਇਆ, ਮੋਰੀ ਹੋਈ, ਸੁਰਾਖ ਹੋਇਆ ਵਾ, ਵੀ ਅੱਧਾ ਪਾਣੀ ਰਾਹ ਦੇ ਵਿੱਚ ਗਿਰਦਾ, ਇਹ ਮੈਨੂੰ ਪਤਾ ਵਾ। ਪਰ ਤੂੰ ਇੱਕ ਕੰਮ ਕਰੀਂ, ਕੱਲ੍ਹ ਜਦੋਂ ਮੈਂ ਸਵੇਰੇ ਵਾਪਸ ਆ ਰਿਹਾ ਹੋਊਂਗਾ ਤਾਂ ਆਪਣੇ ਰਾਹ ਦੇ ਵਿੱਚ ਨਾ ਫੁੱਲ ਖਿੜੇ ਆ ਉਹ ਦੇਖੀਂ, ਉਹਨਾਂ ਨੂੰ ਦੇਖ ਕੇ ਤੇਰਾ ਮਨ ਖੁਸ਼ ਹੋ ਜਾਊਗਾ। ਘੜਾ ਕਹਿੰਦਾ ਠੀਕ ਆ ਜੀ। ਅਗਲੇ ਦਿਨ ਫੇਰ ਉਦਾਂ ਹੀ ਉਹ ਕਿਸਾਨ ਪਾਣੀ ਭਰਨ ਲਈ ਜਾਂਦਾ ਵਾ ਤੇ ਘੜੇ ਜਦੋਂ ਘਰੇ ਲੈ ਕੇ ਆਉਂਦਾ, ਫੇਰ ਇੱਕ ਘੜਾ ਅੱਧਾ ਰਹਿ ਜਾਂਦਾ। ਉਹ ਫੇਰ ਉਦਾਸ ਹੋ ਜਾਂਦਾ। ਫੁੱਲਾਂ ਨੂੰ ਤਾਂ ਦੇਖ ਲੈਂਦਾ ਉਹ ਵੀ ਖਿੜੇ ਹੋਏ ਬਹੁਤ ਵਧੀਆ ਉਹਨੂੰ ਲੱਗਦੇ ਆ, ਪਰ ਫੇਰ ਘਰੇ ਆ ਕੇ ਉਦਾਸ ਹੁੰਦਾ। ਉਹ ਆਪਣੇ ਮਾਲਕ ਨਾਲ ਫੇਰ ਗੱਲ ਕਰਦਾ। ਉਹ ਕਹਿੰਦਾ ਜੀ ਤੁਹਾਡੀ ਗੱਲ ਤਾਂ ਠੀਕ ਆ, ਮੈਂ ਫੁੱਲ ਦੇਖ ਲਏ ਸੀ ਰਾਹ ਦੇ ਵਿੱਚ, ਬਹੁਤ ਚੰਗੇ ਲੱਗੇ, ਪਰ ਘਰੇ ਆ ਕੇ ਹੁਣ ਮੈਨੂੰ ਫੇਰ ਅਫਸੋਸ ਆ ਕਿ ਮੇਰਾ ਪਾਣੀ ਆ ਜਿਹੜਾ ਉਹ ਫੇਰ ਖਤਮ ਹੋ ਗਿਆ। ਉਹਦਾ ਮਾਲਕ ਇੱਕੋ ਗੱਲ ਉਹਨੂੰ ਕਹਿੰਦਾ ਕਿ ਤੈਨੂੰ ਇੱਕ ਸੱਚ ਪਤਾ ਵਾ ਕਿ ਇਹ ਗੱਲ ਨੋਟ ਕੀਤੀ ਕਿ ਫੁੱਲ ਤੇਰੇ ਵਾਲੀ ਸਾਈਡ ਸੀ, ਮੈਂ ਤੇਰੇ ਵਿੱਚ ਸੁਰਾਖ ਆ, ਤੈਨੂੰ ਫੁੱਲਾਂ ਵਾਲੀ ਸਾਈਡ ਦੇ ਉੱਤੇ ਰੱਖ ਕੇ ਆਉਣਾ ਜਦੋਂ ਮੈਂ ਉਹ ਡੰਡੇ ਦੇ ਨਾਲ ਘੜੇ ਬੰਨ੍ਹਦਾ ਵਾਂ। ਤੈਨੂੰ ਉਧਰ ਰੱਖਣ ਦਾ ਇਹੀ ਕਾਰਨ ਆ ਕਿ ਮੈਂ ਉਹ ਫੁੱਲਾਂ ਦੇ ਬੀਜ ਉਦੋਂ ਦੇਖੇ ਸੀ ਜਦੋਂ ਤੇਰੇ ਵਿੱਚ ਸੁਰਾਖ ਹੋਇਆ ਸੀ। ਮੈਂ ਤੈਨੂੰ ਤਾਂ ਹੀ ਬਦਲਿਆ ਨਹੀਂ, ਤੈਨੂੰ ਸਹੀ ਵੀ ਨਹੀਂ ਕੀਤਾ, ਤੇਰੇ ਸੁਰਾਖ ਨੂੰ ਮੈਂ ਸਹੀ ਕਰਨ ਦੀ ਕੋਸ਼ਿਸ਼ ਵੀ ਨਹੀਂ ਕੀਤੀ ਕਿ ਉਹ ਜਦੋਂ ਮੈਂ ਵਾਪਸੀ ਆਉਣਾ ਵਾਂ ਪਾਣੀ ਭਰ ਕੇ, ਉਹ ਫੁੱਲਾਂ ਨੂੰ ਪਾਣੀ ਲੱਗਦਾ ਵਾ ਤੇ ਦਿਨਾਂ ਦੇ ਵਿੱਚ ਉਹ ਫੁੱਲ ਬੜੇ ਸੋਹਣੇ ਹੋ ਗਏ। ਉਹ ਤੇਰੇ ਤੇਰੇ ਕਰਕੇ ਆ, ਤੇਰੇ ਸੁਰਾਖ ਦੇ ਕਰਕੇ ਉਹ ਫੁੱਲ ਜਿਹੜੇ ਨੇ ਸੋਹਣੇ ਹੋਏ ਨੇ, ਉਹ ਰਾਸਤਾ ਜਿਹੜਾ ਇੰਨਾ ਸੋਹਣਾ ਬਣਿਆ ਵਾ ਤੇ ਲੋਕਾਂ ਨੂੰ ਉਹ ਮੋਹਿਤ ਕਰਦੇ ਨੇ ਫੁੱਲ। ਇਹਦੀ ਵਜ੍ਹਾ ਤੂੰ ਆ। ਤੂੰ ਆਪਣੀ ਕਮੀ ਨਾ ਦੇਖ, ਆਪਣਾ ਪੋਜ਼ਿਟਿਵ ਪੁਆਇੰਟ ਦੇਖ ਕਿੱਡਾ ਵੱਡਾ ਕਿ ਤੂੰ ਕਿੰਨਾ ਵੱਡਾ ਕੰਮ ਕਰਤਾ ਤੇਰੇ ਸੁਰਾਖ ਨੇ। ਘੜਾ ਬੜਾ ਖੁਸ਼ ਹੁੰਦਾ ਤੇ ਉਹਨੂੰ ਆਪਣੇ ਆਪ ਤੇ ਉਹਨੂੰ ਵੀ ਮਾਣ ਮਹਿਸੂਸ ਹੋਣ ਲੱਗ ਜਾਂਦਾ ਕਿ ਮੇਰੇ ਕਰਕੇ ਕਿਸੇ ਦਾ ਭਲਾ ਹੋਇਆ ਤੇ ਫੁੱਲਾਂ ਨੂੰ ਖਿੜਨ ਦਾ ਮੌਕਾ ਮਿਲਿਆ। ਸੋ ਦੋਸਤੋ, ਸਿੱਖਿਆ ਸ਼ਾਇਦ ਤੁਸੀਂ ਸਮਝ ਗਏ ਹੋਵੋਗੇ ਕਿ ਕੀ ਆ ਇਸ ਕਹਾਣੀ ਦੀ, ਕਿ ਕਦੇ ਵੀ ਆਪਣੀਆਂ ਕਮੀਆਂ ਨੂੰ ਲੈ ਕੇ ਕੰਪਲੈਕਸ ਨਾ ਆਪਣੇ ਵਿੱਚ ਲੈ ਕੇ ਆਇਆ ਕਰੋ। ਕਹਿੰਦੇ ਆ ਨੇ ਖੋਟੇ ਸਿੱਕੇ ਵੀ ਚੱਲ ਜਾਂਦੇ ਹੁੰਦੇ ਆ ਕਦੇ, ਕਿ ਉਹ ਉਹ ਵੀ ਕਈ ਵਾਰੀ ਕੋਈ ਚੰਗਾ ਕੰਮ ਕਰ ਦਿੰਦੇ ਨੇ ਜਿਨ੍ਹਾਂ ਨੂੰ ਆਪਾਂ ਬਹੁਤ ਜ਼ਿਆਦਾ ਮਾੜਾ ਕਹਿੰਦੇ ਆ। ਸੋ ਆਪਣੀਆਂ ਜਿਹੜੀਆਂ ਨੈਗੇਟਿਵਿਟੀਜ਼ ਨੇ ਉਹਨਾਂ ਨੂੰ ਸਾਈਡ ਤੇ ਰੱਖੋ, ਆਪਣੀਆਂ ਪੋਜ਼ਿਟਿਵਿਟੀਜ਼ ਨੂੰ ਬਾਹਰ ਕੱਢੋ, ਉਹਨਾਂ ਨੂੰ ਦੇਖੋ, ਵਾਚੋ ਤੇ ਉਹਨਾਂ ਤੇ ਉਹ ਕੰਮ ਕਰੋ, ਹੋਰ ਜ਼ਿਆਦਾ ਉਹਨਾਂ ਨੂੰ ਲੈ ਕੇ ਮਿਹਨਤ ਕਰੋ ਤੇ ਜਿਹੜਾ ਆਪਣੀ ਜ਼ਿੰਦਗੀ ਨੂੰ ਵਧੀਆ ਬਣਾਓ। ਬਹੁਤ ਬਹੁਤ ਧੰਨਵਾਦ ਜੀ। ਅਗਲੀ ਵੀਡੀਓ ਦੇ ਵਿੱਚ ਕਿਸੇ ਹੋਰ ਕਹਾਣੀ ਦੇ ਨਾਲ ਜਲਦੀ ਮਿਲਦਾ ਹਾਂ।